ਅੱਜ ਵੀਰੇ ਆਪਾਂ ਚੱਲਿਆਂਗੇ ਖਲੀ ਦੇ ਸਹੁਰੀ। ਕੱਲ ਗਏ ਸੀਗੇ ਮੇਰੇ ਸਹੁਰੀ, ਅੱਜ ਚੱਲੇ ਆਪਾਂ ਖਲੀ ਦੇ ਸਹੁਰੀ। ਵੈਸੇ ਆਪਾਂ ਉੱਥੇ ਏਰੀਆ ਦੇਖਣ ਜਾਂਦੇ ਹਾਂ ਕਿਉਂਕਿ ਆਪਾਂ ਤੂੜੀ ਵਾਲੀ ਮਸ਼ੀਨ ਲੈ ਕੇ ਜਾਵਾਂਗੇ ਉੱਥੇ, ਤਾਂ ਕਰਕੇ ਇਹਦਾ ਖਲੀ ਦਾ ਫਰੈਂਡ ਸੀਗਾ ਮੁੰਡਾ ਕਰਾ ਬਈ ਮਸ਼ੀਨ ਲੈ ਕੇ ਜਾਵਾਂਗੇ, ਤੂੜੀ ਵਾਲੀ ਮਸ਼ੀਨ ਵੀ ਚੱਲ ਚਲਾ ਲਾਂਗੇ ਯਾਰ ਥੋੜਾ ਬਹੁਤਾ। ਉੱਥੇ ਇਹਦਾ ਫਰੈਂਡ ਆ ਆਪਣੇ ਚਮਕੌਰ ਦਾ, ਤੇ ਉਹਦੇ ਲਈ ਵੀ ਚੱਲਿਆਂਗੇ। ਉਹ ਕਹਿੰਦਾ ਸੀਗਾ, ਕਹਿੰਦਾ ਆ ਜਾਓ, ਕਹਿੰਦਾ ਮੈਂ ਕਿਹਾ ਚੱਲ ਇਹਨੂੰ ਆਖਿਆ ਮੈਂ ਚੱਲ ਗੇੜਾ ਕੱਢ ਆਉਣੇ ਆ। ਇਹ ਕਹਿੰਦਾ ਬਾਗ ਚੱਲਦੇ ਆ, ਨਾਲੇ ਮੇਰੇ ਸਹੁਰੀ ਜਾ ਆਵਾਂਗੇ। ਮੈਂ ਕਿਹਾ ਚੱਲ ਠੀਕ ਆ। ਤੇ ਹੁਣ ਅਸੀਂ ਰੈਡੀ ਸੈਡੀ ਹੋ ਕੇ ਬਹਿ ਗਏ ਕਾਰ ਦੇ ਵਿੱਚ, ਤੇ ਹੁਣ ਅਸੀਂ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਤੇ ਫਿਰ ਚੱਲਦੇ ਆਂਗੇ।
ਆ ਚੱਲੀ ਨਹੀਂ, ਆ ਚੱਲੀ ਨਹੀਂ।
ਗੱਲ ਹੈਗੀ।
ਇਹ ਭੈਣ ਦਾ ਯਾਰ 100 ਲੁੱਚਿਆਂ ਦਾ ਲੁੱਚਾ ਹੈਗਾ।
ਨਹੀਂ, ਇੱਕ ਤਾਂ ਯਾਰ ਤੁਹਾਨੂੰ ਉਧਾਰ ਤੇਲ ਪਈ ਹੈ, ਉੱਤੋਂ ਤੁਸੀਂ ਪੈਸੇ ਦੇਣ ਵੇਲੇ ਕਰੋ ਭੈਣ ਚੋ ਅਸੀਂ ਲੈ ਕੇ ਨਹੀਂ ਗਏ।
ਹੋਰ
ਘੱਟ ਦੱਪ ਲਿਆ ਕਰੋ ਰਾਤ 8:30 ਵਜੇ ਬੰਦੇ ਨੂੰ ਤੇਰੇ ਬੰਦੇ ਨੂੰ।
ਲੈ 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 ਕਿੰਨਾ ਕਿੰਨਾ
ਕਿਹੜਾ ਸਿੰਦਰੀ ਦਾ ਮੋਟਰ
ਮੈਂ ਕੈਮਰੇ ਕੱਢੇ ਖੜਾ ਜਿੱਦਾਂ ਨਾ ਜੇ ਤਾਂ ਕੈਮਰੇ ਨਾ ਕੱਢੇ ਹੁਣ ਫਿਰ ਤੈਨੂੰ ਕਹਿ
ਕਿੰਨਾ ਭੈਣ ਦਾ ਯਾਰ ਕੰਮ ਭੈਣ ਦਾ ਕੱਲ ਤੋਂ ਸਾਡਾ ਇੱਧਰਲਾ ਰੂਟ ਹੀ ਨਹੀਂ ਸੀ,
ਓਏ ਯਾਰ ਕਿਉਂ ਨਹੀਂ ਦੀ ਝੂਠ ਯਾਰ ਵੀ ਮਰੀ ਜਾਂਦਾ।
ਚੱਲ ਰੇਟ ਕਹਿੰਦੇ ਲੰਗਰ ਕਿਹੜੀ ਦੀਗਾ।
ਕੱਲ ਤਾਂ ਸਾਡਾ ਰੂਟ ਹੀ ਨਹੀਂ ਸੀ ਇੱਧਰ। ਓਏ ਰਾਮਣ
ਓਏ ਰਾਵਣ ਰਾਵਣ ਛੱਡ ਯਾਰ ਤੂੰ, ਇਹ ਗੱਲਾਂ ਥੋੜੀ ਨੇ ਭੈਣ ਚੋਦ ਦੀਆਂ ਯਾਰ।
ਆ ਵੀ ਭੈਣ ਦਾ ਯਾਰ ਦੇਖੀ, ਓਏ ਆਪਣਾ ਟਾਈਮ ਖਰਾਬ ਕਰੀ ਜਾਂਦਾ। ਆਹ ਦੇਖ ਲੈ,
ਕੈਮਰੇ ਤਾਂ ਕੱਢੀ ਖੜਾ ਤੇਰੇ ਸਾਹਮਣੇ, ਟਾਈਮ ਤਾਂ ਫੇਰ ਖਰਾਬ ਕਰਾਂ ਵੀ ਮੈਂ ਕਹਾਂ ਕੈਮਰੇ ਨਹੀਂ ਹੈਗੇ।
ਚੱਲ ਤੂੰ ਵੀਡੀਓ ਭੇਜ ਦੇਗਾ,
ਘਰ ਮੈਂ ਤਾਂ ਗਰੁੱਪ 'ਚ ਬਾਹੂੰ ਵੀ 300 ਦਾ ਤੇਲ ਲੈ ਕੇ ਭੱਜ ਗਏ।
ਜਿੱਥੇ ਮਰਜੀ ਬਜਰੂ ਪੈਸੇ ਮਿਲਣਗੇ ਯਾਰ ਬਸ।
ਤੈਨੂੰ ਪੈਸੇ ਮਿਲਣਗੇ ਯਾਰ, ਜਿੱਥੇ 1500 ਦੇਣਾ ਉੱਥੇ 1800 ਦੇ ਦਾਂਗੇ ਯਾਰ।
ਇਹ ਕੀ ਗੱਲ ਆ?
ਬਸ ਨਿਬੜ ਗਿਆ ਫਿਰ ਕਾਹਨੂੰ ਮੱਥਾ ਮਰਵਾਈ ਜਾਂਦੇ ਹੋ?
ਇੱਧਰ ਦਿਖਾ ਪਹਿਲਾਂ ਇਹ ਬੋਤਲ ਬਣਾਉਣ ਨੂੰ ਫਿਰਦਾ ਪਾਓ
ਵੀਡੀਓ ਦਿਖਾ ਪਹਿਲਾਂ ਨਾ ਯਾਰ, ਬਾਲਾ ਹਰਾਮੀ ਓਏ।
ਬੋਤਲ ਭਾਈ ਦੇ ਮੈਂ ਸੋਡੇ ਵਾਲੀ ਪੀਣਾ ਪਹਿਲਾਂ।
ਨਾ ਥੋੜੀ ਗੱਲ ਆ ਯਾਰ, ਤੂੰ ਹੋਰ ਗੱਲ ਆ। ਆਪਾਂ ਤਾਂ ਆਕੜਿਆ ਕਰੋ।
ਚੱਲ ਮਾਲਕ ਆ ਮਾਸਟਰ ਮੈਂ ਦਾ ਉਹ ਕਰੀ ਜਾਂਦਾ ਹੈਗਾ, ਬੋਤਲ ਬਣਾਉਣ ਨੂੰ ਫਿਰਦਾ।
ਆ 300 ਦਾ ਤੇਲ ਲੈ ਕੇ ਦੀਗੇ, ਹੁਣ ਇਹ ਮੁੱਕਰ ਰਹੇ ਨੇ। ਕੈਮਰੇ ਕੱਢੀ ਖੜਾ ਮੈਂ, ਰਾਤ ਡੱਕੇ ਹੋਏ ਸੀ, ਦਾਰੂ ਪੀਤੀ ਹੋਈ ਸੀ ਇਹਨਾਂ ਦੀ। ਠੀਕ ਹੈ ਜੀ।
ਐਂਦਾ ਯਾਰ ਬਾਲਾ ਹਰਾਮੀ ਆ।
ਬਾਕੀ ਸਾਡੇ ਭਾਈ ਸ਼ਮਸ਼ੇਰ ਭਰਾ ਨੂੰ ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੋ। ਆ ਚੱਲੀਏ ਯਾਰ।
ਲੋ ਵੀ ਮਿੱਤਰੋ, ਮੈਂ ਤੇ ਵੈਦ ਨੇ ਹੋ ਕੇ ਰੈਡੀ ਸੈਡੀ ਤੇਲ।
ਅੜੀਏ ਪਾਣੀ ਦਾ ਉਹ ਤੇਰੀ ਭੈਣ ਦੇ ਬਾਹਰਲੇ ਸਾਹ ਦਾ ਕਾਲੀਆਂ
ਰੋਕੀ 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 ਇਹਦੀ ਮਾਂ ਦੀ। ਕਦੇ ਵੀ ਵੱਡੀ ਗੱਡੀ ਵਾਲਾ 100 ਚੋਂ 5-7% ਮਸਾਂ ਗਲਤੀ ਕਰੂਗਾ, ਨਹੀਂ ਛੋਟੀ ਗੱਡੀ ਵਾਲਿਆਂ ਦੀਆਂ ਗਲਤੀਆਂ ਹੁੰਦੀਆਂ ਨੇ ਜਿਹਦੇ ਕਾਰਨ ਐਕਸੀਡੈਂਟ ਹੁੰਦੇ ਨੇ। ਕਿਉਂਕਿ ਪਤਾ ਚੱਕਰ ਕੀ ਆ, ਕਸੂਰ ਵੀ ਨਹੀਂ ਵੱਜਦਾ।
ਛੋਟੀ ਗੱਡੀ ਦਾ ਕਸੂਰ ਵੀ ਨਹੀਂ ਵੱਜਦਾ ਭੈਣ ਦਾ, ਇਹ ਵੀ ਗੱਲ ਆ ਗਈ।
ਬਾਕੀ ਐ ਆ ਵੀ ਯਾਰ ਇਹ ਡਰਾਈਵਰ ਹੁੰਦੇ ਨੇ ਤਾਂ ਖਿੜੇ ਹੁੰਦੇ ਨੇ, ਮਤਲਬ ਵੀ ਸਾਰਾ ਦਿਨ ਇਹਨਾਂ ਨੇ ਰੋਡ ਤੇ ਹੀ ਚੱਲਣਾ ਹੁੰਦਾ। ਆਪਣੇ ਵਰਗੇ ਲੈ ਕੇ ਭੈਣ ਚੋਦ ਦਾ ਡੱਡੂ ਜੀ ਗੱਡੀ ਲਿਆ ਕੇ ਵਿੱਚ ਵਾੜ ਦਿੰਦੇ ਨੇ, ਐਕਸੀਡੈਂਟ ਉੱਥੇ ਹੁੰਦਾ, ਊਂ ਜਮੀ ਐਕਸੀਡੈਂਟ ਨਹੀਂ ਹੁੰਦਾ।
ਕਿੱਦਾਂ
ਚੋਬਰ ਨੂੰ ਖੁਸ਼ੀ ਅੱਜ ਤਾਂ ਸਾਰੇ ਜਾਣ ਦੀ ਬਾਈ, ਜਿਉਂ ਜਿਉਂ ਪਿੰਡ ਲਵੇ ਆਈ ਜਾਂਦਾ, ਜਿਉਂ ਜਿਉਂ ਇਹਦੀ ਖੁਸ਼ੀ ਵਧੀ ਜਾਂਦੀ ਆ।
ਕਿੱਦਾਂ ਕਿੱਦਾਂ
ਹੁਣ ਤਾਂ ਗਿੱਧੇ ਤੇ ਆ ਗਿਆ, ਗਿੱਧਾ ਹੋਣ ਲੱਗ ਗਿਆ ਹੁਣ ਤਾਂ ਵੀ, ਮਤਲਬ ਖੁਸ਼ੀ ਹੁਣ ਇਹ ਤੋਂ ਰੋਕੀ ਨਹੀਂ ਜਾ ਰਹੀ। ਹੁਣ ਬਾਕੀ ਘਰੇ ਜਾਂਦੇ ਆਪਾਂ, ਜਾ ਕੇ ਬਾਈ ਰੋਟੀ ਪਾਣੀ ਖਾਂਦੇ ਆ ਯਾਰ, ਹਨਾ।
ਪੈਂਦਾ ਕਿੱਦਾਂ?
ਪੈਂਦਾ ਕਿੱਦਾਂ ਬਾਈ, ਹੁਣ ਆਪਣੇ ਚੋਬਰ ਨੂੰ ਖਲੀ ਉਸਤਾਦ ਨੂੰ ਫੁੱਲੀ ਖੁਸ਼ੀ ਹੋਈ ਪਈ ਆ, ਹੁਣ ਜਾਊਗਾ ਘਰੇ ਸਹੁਰਿਆਂ ਦੇ ਪਿੰਡ।
ਆ ਚੱਲੀਏ।
ਕਿੰਨੇ ਟਾਈਮ ਬਾਅਦ ਆਇਆਗਾ?
ਮੈਂ 2 ਮਹੀਨੇ ਬਾਅਦ ਆਇਆ।
2 ਮਹੀਨਿਆਂ ਬਾਅਦ ਆਇਆ ਬਾਈ।
2-3 ਮਹੀਨੇ ਬਾਅਦ।
2-3 ਮਹੀਨੇ ਬਾਅਦ ਤਾਂ ਨਹੀਂ ਆਇਆ, 2-3 ਮਹੀਨੇ ਤਾਂ ਆਪਾਂ ਨੂੰ ਹੀ ਫਿਰਦੇ ਨੂੰ ਹੋ ਗਏ।
ਵੱਧ ਹੋ ਗਿਆ।
ਤੈਨੂੰ ਤਾਂ ਵੱਧ ਹੋ ਗਿਆ ਟਾਈਮ, ਮੈਨੂੰ ਐਂ ਲੱਗਦਾ ਵੀ ਤੈਨੂੰ ਸਾਲ ਹੋ ਗਿਆ ਹੋਊ।
ਵੱਧ ਹੋ ਗਿਆ ਨਾ, ਸਾਲ ਦਾ ਕਰੂੰਗਾ।
ਹਾਂ ਠੀਕ ਆ।
ਸਾਲ ਦਾ ਘੱਟ ਹੋ ਗਿਆ।
ਲੈ ਮਿੱਤਰੋ ਰੋਟੀ ਪਾਣੀ ਖਾਂਦੇ ਆ, ਫਿਰ ਆਪਾਂ ਚੱਲਾਂਗੇ ਆਦਮਪੁਰ ਏਰੀਏ 'ਚ। ਲੈ ਬਈ ਆਉਂਦੀ ਹੋਈ ਮਾਸੀ, ਆਉਂਦੀ ਮਾਸੀ ਹੋਰਾਂ ਨੇ ਸਾਨੂੰ ਧਰਤਾ ਖਾਣ ਪੀਣ ਨੂੰ ਸਮਾਨ। ਇੱਥੇ ਰੋਟੀ ਤਾਂ ਯਾਰ ਇਹਨਾਂ ਵਰਗੀ ਕੋਈ ਖਵਾਉਂਦਾ ਨਹੀਂ, ਬਾਹਲੀ ਘੈਂਟ ਰੋਟੀ ਪਾਣੀ ਹੁੰਦਾ ਇਹਨਾਂ ਦਾ।
ਅੱਗੇ ਤਰਫ
ਰੋਟੀਆਂ ਖਾ ਕੇ ਭੈਣ ਦਾ ਯਾਰ ਆਨੰਦ ਕਿਸ਼ੋਰ ਦਾ ਆ ਗਿਆ। ਤੇ ਤੜਕੇ ਦੇ ਭੁੱਖੇ ਫਿਰਦੇ ਸੀਗੇ, ਰੋਟੀ ਪਾਣੀ ਮਿਲ ਗਿਆ ਪੂਰਾ ਵਧੀਆ ਬਈ, ਸੇਵਾ ਬਹੁਤ ਕਰਦੇ ਨੇ ਯਾਰ ਇੱਧਰ। ਨਾ ਇੱਕ ਗੱਲ ਹੋਰ ਵੀ ਹੈ ਚਮਕੌਰਾ, ਇੱਧਰ ਰੋਟੀ ਪਾਣੀ ਵੀ ਬਾਹਲਾ ਵਧੀਆ ਹੁੰਦਾਗਾ।
ਵਧੀਆ ਹੁੰਦਾ, ਪਤਾ ਨੀ ਕੀ ਗੱਲ ਸਹੀ ਗੱਲ
ਹੈਂ ਮੇਰਾ ਲਾਣੇਦਾਰ ਮੈਂ ਪਹਿਲਾਂ ਹੀ ਕਰਦਾ ਹੁੰਦਾ ਸੀ ਜਦੋਂ ਉਹ ਮਸ਼ੀਨ ਲੈ ਕੇ ਆਉਂਦੇ ਹੁੰਦੇ ਸੀਗੇ, ਕਹਿੰਦਾ ਵੀ ਸ਼ੇਰ ਤੈਨੂੰ ਮੈਂ ਉੱਧਰ ਹੀ ਵਿਆਹੂੰਗਾ ਵੀ ਉਹਨਾਂ ਦੀ ਮੈਨੂੰ ਰੋਟੀ ਪਾਣੀ ਬਾਹਲੀ ਵਧੀਆ ਲੱਗਦੀ ਆ। ਇਹਨਾਂ ਦੀਆਂ ਬੁੜੀਆਂ ਨਾ ਤਾਂ ਗੋਹੇ ਕੂੜੇ ਨੂੰ ਹੱਥ ਲਾਉਣਾ, ਇਹ ਆਪਣੇ ਨਹੀਂ ਆਏ ਆ ਵੀ ਚੱਲ ਨਾਲੇ ਗੋਹਾ ਕੂੜਾ ਕਰਦੇ ਨੇ, ਰੋਟੀ ਲਾਉਂਦੀਆਂ ਨੇ।
ਨਾ।
ਇਹ ਵੀ ਜਿਵੇਂ ਜਿਹੜੀਆਂ ਬੁੜੀਆਂ ਨੇ ਤਾਂ ਉਹ ਰੋਟੀ ਲਾਉਂਦੀਆਂ ਨੇ, ਮਤਲਬ ਗੋਹੇ ਕੂੜੇ ਦਾ ਕੰਮ ਨਹੀਂ ਕਰਦੀਆਂ ਹੈਗੀਆਂ ਨਾ।
ਇਹ ਹਾਲੇ
ਉਹ ਸਿਸਟਮ ਠੀਕ ਹੈ ਯਾਰ ਇਹਨਾਂ ਦੀ ਬਈ, ਰੋਟੀ ਪਾਣੀ ਬਹੁਤ ਵਧੀਆ ਹੁੰਦਾ। ਰੋਟੀਆਂ ਐ ਹੁੰਦੀਆਂ ਨੇ ਘਿਓ ਦੇ ਵਿੱਚ ਲੇਪੂ ਤੇਪੂ ਕਰੀਆਂ ਜਾਵਾਂ, ਦੇਸੀ ਘਿਓ ਵਰਤਦੇ ਨੇ। ਮੈਂ ਤਾਂ ਅੱਜ ਤੜਕੇ ਬਈ ਜਦੋਂ ਘਰੇ ਵੜਿਆ ਮੂਹਰੇ ਹਾਰਾ ਪਿਆ ਸੀ, ਮੈਂ ਤੜਕੇ ਵਾਸਤੇ ਤਾਂ ਜੁਗਾੜ ਹੋ ਗਿਆ, ਕਿਉਂਕਿ ਹੱਥ ਨੇ ਬਈ ਅਸੀਂ ਦਾਰੂ ਨਾਲ ਡੱਕ ਲੈਂਦੇਗੇ, ਫਿਰ ਤੜਕੇ ਦਾ ਲੱਸੀ ਸਰੀਰ ਭਾਲਦਾ ਹੈ।
ਲੱਸੀ ਦਾ
ਮੈਂ ਘਰੇ ਵੜਨ ਸਾਰੀ ਇਹ ਚੀਜ਼ ਦੇਖੀ, ਮੈਂ ਕਿਹਾ ਲੈ ਤੜਕੇ ਦਾ ਤਾਂ ਜੁਗਾੜ ਹੋ ਗਿਆ। ਤੇ ਹੁਣ ਬਈ ਅਸੀਂ ਹੱਕ ਦੀ ਰੋਟੀ ਪਾਣੀ ਖਾ ਕੇ ਗੱਡੀ ਹੱਕਤੀ ਅਸੀਂ ਨੇ ਆਇਆ ਏਰੀਆ ਦੇਖਣ ਯਾਰ, ਆਪਾਂ ਲਵੇ ਤੂੜੀ ਵਾਲੀ ਮਸ਼ੀਨ ਆ ਤੇ ਅਸੀਂ ਕੰਮ ਹੀ ਦੇਖਣ ਆਏ ਸੀਗੇ, ਤੇ ਉਹੀ ਆਪਾਂ ਦੇਖਣ ਹੁਣ ਚੱਲ ਪਏ ਅੱਗੇ।
ਮੜਾ ਮੈਂ
ਤੇ ਉੱਥੇ ਪਹੁੰਚ ਕੇ ਦੇਖਦੇ ਆ ਵੀ ਕੀ ਗੱਲਬਾਤ ਹੁੰਦੀ ਆ। ਕਿਸੇ ਬੰਦੇ ਨੂੰ ਮਿਲਣਾ, ਮਿੱਤਰ ਆਪਣੇ ਬਾਈ ਦਾ, ਤੇ ਉਹਨੂੰ ਮਿਲਣਾ ਆਪਾਂ ਨੇ, ਤੇ ਉੱਥੇ ਜਾ ਕੇ ਕਰਦੇ ਆ ਉਹਦੇ ਨਾਲ ਗੱਲਬਾਤ ਵੀ। ਲੋ ਮਿੱਤਰੋ ਅਸੀਂ ਪਹੁੰਚ ਗਏ ਆਦਮਪੁਰ ਏਰੀਏ ਦੇ ਵਿੱਚ, ਜਹਾਜ਼ਾਂ ਦੇ ਅੱਡੇ ਦਾ ਏਰੀਆ ਹੈ ਆਦਮਪੁਰ ਹਵਾਈ ਅੱਡਾ।
ਜਾ ਛੜੇ ਮਿਲਣਾ।
ਭੈਣ ਦਾ ਯਾਰ ਆਪਾਂ ਦੁਆਬੇ ਚ ਆਇਆਂਗੇ ਕਿ ਬਿਹਾਰ ਚ ਆਇਆਂਗੇ, ਸਮਝ ਨਹੀਂ ਆਉਂਦੀ। ਖੇਤਾਂ 'ਚ ਵਗ ਜਾ ਉੱਥੇ ਭਈਏ
ਉਹ ਮੂਰੇ ਉਹਦੇ ਕੋਈ ਆ ਮੋਟਰਸਾਈਕਲ ਵਾਲਾ
ਕੋ ਜਾਂਦੇ ਨੇ ਮੂਹਰੇ। ਭੈਣ ਦਾ ਯਾਰ ਜਿੱਥੇ ਵਗ ਜਾ ਭਈ ਭਈਏ ਦੇਖੇ ਤੈਨੂੰ, ਕੋਈ ਜ਼ਿਮੀਂਦਾਰ ਤਾਂ ਭੈਣ ਦਾ ਯਾਰ ਹਜੇ ਤੱਕ ਦਿਖਿਆ ਨਹੀਂ ਹੈਗਾ। ਜ਼ਿਮੀਂਦਾਰ ਤਾਂ ਇਕੱਲੇ ਚ ਖਲੀ ਦੇ ਸਹੁਰਿਆਂ ਦੇ ਘਰੇ ਗਿਆਗੇ ਬਸ, ਉਹ ਦੇਖੇ ਨੇ, ਹੋਰ ਕੋਈ ਜ਼ਿਮੀਂਦਾਰ ਨਹੀਂ ਦੇਖਿਆ ਹੈਗਾ। ਜਿੱਧਰ ਵਗ ਜਾ ਭੈਣ ਦਾ ਯਾਰ ਭਈਏ ਫਿਰਦੇ ਨੇ, ਮੋਟਰਾਂ ਦੇ ਭਈਏ ਫਿਰਦੇ ਨੇ। ਜੇ ਕੋਈ ਪਿੰਡ ਜਾਂ ਸ਼ਹਿਰ ਦੇ ਵਿੱਚ ਲੰਘਦਾ ਤਾਂ ਭਈਏ, ਜੇ ਕੋਈ ਟਰੈਕਟਰ ਲਈ ਜਾਂਦਾ ਤਾਂ ਭਈਏ, ਜੇ ਕੋਈ ਮੋਟਰ ਜੇ ਕੋਈ ਹਰਾ ਲਈ ਜਾਂਦਾ ਤਾਂ ਭਈਆ।
ਮੇਰਾ ਨਹੀਂ ਤਾਂ ਭਈਆ।
ਹੋਰ ਭੈਣ ਦਾ ਯਾਰ ਭਈਏ ਭਈਏ ਮੱਥੇ ਲੱਗੇ ਨੇ, ਐਂ ਲੱਗਦਾ ਜਿਵੇਂ ਬਿਹਾਰ ਚ ਆਏ ਹੁੰਦੇ ਆ। ਬਾਹਲੇ ਜ਼ਿਆਦੇ ਭਈਏ ਨੇ ਇਹ ਇਲਾਕੇ 'ਚ। ਮੈਨੂੰ ਲੱਗਦਾ ਆਪਣੇ ਜਿਵੇਂ ਆਪਣਾ ਮਾਲਵਾ ਹਨਾ, ਤੇ ਇੱਧਰ ਮਾਝਾ ਹੈਗਾ, ਇੱਧਰ ਘੱਟ ਨੇ ਹਨਾ, ਇਹ ਹੈਗੇ ਨੇਗੇ।
ਮੱਝ ਚ ਵੇਖ ਨੇ
ਆਏ ਹੈਗੇ ਤਾਂ ਹੁਣ ਆਏ ਤਾਂ ਆਪਣੇ ਵੀ ਬਾਹਲੇ ਨੇ, ਹੈਗੇ ਤਾਂ ਮਤਲਬ ਆਪਣੇ ਵੀ ਭਈਏ ਪੂਰੀ ਨੇ ਹੁਣ।
ਆਏ ਚ ਵੱਧ ਨੇ ਸਭ ਤੋਂ ਵੱਧ।
ਜਿਵੇਂ ਹੁਣ ਆਪਣੇ ਪਿੰਡਾਂ ਦੇ ਆਪਣੇ ਪਿੰਡ ਲਾ ਲਾ, ਆਪਣੇ ਪਿੰਡ ਲਵੇ ਵੀ ਸੈਲਰ ਦੇ ਲਵੇ ਲਾਉਣੇ ਭਈਏ ਨੇ।
ਆਪਣੇ ਪਿੰਡਾਂ 'ਚ ਥੋੜੀ ਨੇ ਯਾਰ। ਉਹ ਐਵੇਂ ਨਹੀਂ, ਪਿੰਡਾਂ 'ਚ ਨੇ ਇੱਥੇ ਤਾਂ।
ਹਾਂ, ਉਰੇ ਤਾਂ ਪਿੰਡਾਂ 'ਚ ਖੇਤੀ ਭਈਏ ਕਰ ਰਹੇ ਨੇ ਭਾਈ ਯਾਰ, ਜਿਵੇਂ ਆਪਣੇ ਜ਼ਿਮੀਂਦਾਰਾਂ ਦੇ ਰੱਖੇ ਹੋਏ ਨੇ ਬੰਦੇ ਵੀ ਦੋ ਦੋ ਤਿੰਨ ਤਿੰਨ ਭਈਏ ਨੇ, ਵੀ ਕੱਖ ਵੀ ਭਈਏ ਨਹੀਂ ਲਿਆਉਣੇ, ਰਲਾਉਣੇ ਭਰਾਉਣੇ ਸਾਰਾ ਕੁਝ ਹੀ ਭਈਆਂ ਦੇ ਹੱਥ ਹੈਗਾ।
ਦੋ ਦੋ ਤਿੰਨ ਤਿੰਨ ਕਹਿੰਦੇ ਚਾਰ ਸਾਰਾ ਕੁਝ
ਚੱਲ ਭੈਣ ਦਾ ਯਾਰ ਆਪਾਂ ਦੁਆਬੇ ਚ ਆਇਆਂਗੇ ਕਿ ਬਿਹਾਰ ਚ ਆਇਆਂਗੇ, ਸਮਝ ਨਹੀਂ ਆਉਂਦੀ।
ਲਾਨੇ।
ਖੇਤਾਂ 'ਚ ਵਗ ਜਾ ਉੱਥੇ ਭਈਏ
ਉਹ ਮੂਰੇ ਤੇ ਕੋਈ ਆ ਮੋਟਰਸਾਈਕਲ
ਕੋ ਜਾਂਦੇ ਨੇ ਮੂਰੇ। ਭੈਣ ਦਾ ਯਾਰ ਜਿੱਥੇ ਵਗ ਜਾ ਭਈਏ ਭਈਏ ਦੇਖੇ ਤੈਨੂੰ, ਕੋਈ ਜ਼ਿਮੀਂਦਾਰ ਤਾਂ ਭੈਣ ਦਾ ਯਾਰ ਹਜੇ ਤੱਕ ਦਿਖਿਆ ਨਹੀਂ ਹੈਗਾ। ਜ਼ਿਮੀਂਦਾਰ ਤਾਂ ਇਕੱਲੇ ਚ ਖਲੀ ਦੇ ਸਹੁਰੇ ਦੇ ਘਰੇ ਗਿਆਗੇ ਬਸ, ਉਹ ਦੇਖੇ ਨੇ, ਹੋਰ ਕੋਈ ਜ਼ਿਮੀਂਦਾਰ ਨਹੀਂ ਦੇਖਿਆ ਹੈਗਾ। ਜਿੱਧਰ ਵਗ ਜਾ ਭੈਣ ਦਾ ਯਾਰ ਭਈਏ ਫਿਰਦੇ ਨੇ, ਮੋਟਰਾਂ ਦੇ ਭਈਏ ਫਿਰਦੇ ਨੇ। ਜੇ ਕੋਈ ਪਿੰਡ ਜਾਂ ਸ਼ਹਿਰ ਦੇ ਵਿੱਚ ਲੰਘਦਾ ਤਾਂ ਭਈਏ, ਜੇ ਕੋਈ ਟਰੈਕਟਰ ਲਈ ਜਾਂਦਾ ਤਾਂ ਭਈਏ, ਜੇ ਕੋਈ ਮੋਟਰ ਦੇ, ਜੇ ਕੋਈ ਹਰਾ ਲਈ ਜਾਂਦਾ ਤਾਂ ਭਈਆ।
ਮੇਰਾ ਨਹੀਂ ਤਾਂ ਭਈਆ।
ਹੋਰ ਭੈਣ ਦਾ ਯਾਰ ਭਈਏ ਭਈਏ ਮੱਥੇ ਲੱਗੇ ਨੇ, ਐਂ ਲੱਗਦਾ ਜਿਵੇਂ ਬਿਹਾਰ ਚ ਆਏ ਹੁੰਦੇ ਆ। ਇਹ ਮੰਨਿਆ ਚੱਲ ਇੰਨਾ ਇਹ ਬਾਹਲੇ ਨੇ ਯਾਰ, ਇਹ ਬਾਹਲੇ ਜ਼ਿਆਦੇ ਭਈਏ ਨੇ ਇਹ ਇਲਾਕੇ 'ਚ। ਮੈਨੂੰ ਲੱਗਦਾ ਆਪਣੇ ਜਿਵੇਂ ਆਪਣਾ ਮਾਲਵਾ ਹਨਾ, ਤੇ ਇੱਧਰ ਮਾਝਾ ਹੈਗਾ, ਇੱਧਰ ਘੱਟ ਨੇ ਹਨਾ। ਇਹ ਹੈਗੇ ਨੇਗੇ, ਆਏ ਹੈਗੇ ਤਾਂ ਹੁਣ ਆਏ ਤਾਂ ਆਪਣੇ ਵੀ ਬਾਹਲੇ ਨੇ, ਹੈਗੇ ਤਾਂ ਮਤਲਬ ਆਪਣੇ ਵੀ ਭਈਏ ਪੂਰੀ ਨੇ ਹੁਣ।
ਮੱਝ 'ਚ ਵੀ ਹੈਗੇ ਨੇਗੇ। ਆਏ ਚ ਵੱਧ ਨੇ ਸਭ ਤੋਂ ਵੱਧ।
ਜਿਵੇਂ ਹੁਣ ਆਪਣੇ ਪਿੰਡਾਂ ਦੇ ਆਪਣੇ ਪਿੰਡ ਲਾ ਲਾ, ਆਪਣੇ ਪਿੰਡ ਲਵੇ ਵੀ ਸੈਲਰ ਦੇ ਲਵੇ ਲਾਉਣੇ ਭਈਏ ਨੇ।
ਆਪਣੇ ਪਿੰਡਾਂ 'ਚ ਥੋੜੀ ਨੇ ਯਾਰ। ਉਹ ਐਵੇਂ ਨਹੀਂ, ਪਿੰਡਾਂ 'ਚ ਨੇ ਇੱਥੇ ਤਾਂ।
ਹਾਂ, ਉਰੇ ਤਾਂ ਪਿੰਡਾਂ 'ਚ ਖੇਤੀ ਭਈਏ ਕਰ ਰਹੇ ਨੇ ਭਾਈ ਯਾਰ, ਜਿਵੇਂ ਆਪਣੇ ਜ਼ਿਮੀਂਦਾਰਾਂ ਦੇ ਰੱਖੇ ਹੋਏ ਨੇ ਬੰਦੇ ਵੀ ਦੋ ਦੋ ਤਿੰਨ ਤਿੰਨ ਭਈਏ ਨੇ, ਵੀ ਕੱਖ ਵੀ ਭਈਏ ਨਹੀਂ ਲਿਆਉਣੇ, ਰਲਾਉਣੇ ਭਰਾਉਣੇ ਸਾਰਾ ਕੁਝ ਹੀ ਭਈਆਂ ਦੇ ਹੱਥ ਹੈਗਾ।
ਦੋ ਦੋ ਤਿੰਨ ਤਿੰਨ ਕਹਿੰਦੇ ਚਾਰ ਸਾਰਾ ਕੁਝ।
ਚੱਲ ਊਂ ਵਧੀਆ ਯਾਰ, ਤਕੜੇ ਨੇ ਬੰਦੇ ਹਨਾ ਵੀ। ਮਿੱਤਰੋ, ਸਾਨੂੰ ਬਟਰ ਚਿਕਨ ਦੇ ਨਾਲ ਨਾਲ ਸਾਨੂੰ ਚੌਲ ਵੀ ਆਏ ਨੇ। ਸਾਡੀ ਇੰਨੀ ਇੱਜ਼ਤ ਹੋ ਰਹੀ ਹੈ ਇੱਥੇ। ਇਹ ਆਪਾਂ ਖਲੀ ਦੇ ਸਹੁਰਿਆਂ ਦੇ ਪਿੰਡ ਪਹੁੰਚੇ ਹਾਂ। ਸਾਡਾ ਯਾਰ ਬੈਠਾ ਬੈਦ, ਅਸੀਂ ਬੋਤਲ ਕੱਢ ਲਈ, ਅਸੀਂ ਨਜ਼ਾਰਿਆਂ 'ਚ ਆ ਬਾਈ। ਸੋ ਮਿੱਤਰੋ, ਆਪਾਂ ਮਿਲਦੇ ਸਾਨੂੰ ਸਾਰਿਆਂ ਨੂੰ ਕੱਲ ਨੂੰ, ਨਾ ਨਾ ਕੱਲ ਨੂੰ ਮਿਲਾਂਗੇ। ਸੋ ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।